ਅਗਤ ਕਬੀਰ ਜੀ ਦੇ 626ਵੇਂ ਜਨਮ ਦਿਨ ਦੇ ਮੌਕੇ ਤੇ ਇਕੱਠੇ ਹੋਏ ਆਂ ਉਹਨਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਆਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਨ ਲਈ ਇਕੱਠੇ ਹੋਏ ਆਂ ਪੜੋ ਮੈਂ ਬੱਚਿਆਂ ਨੂੰ ਕਹਿਣਾ ਅੱਜ ਤੁਹਾਡੇ ਥਰੂ ਮੀਡੀਆ ਦੇ ਥਰੂ ਲੱਖਾਂ ਬੰਦੇ ਦੇਖਦੇ ਹੋਣਗੇ ਕਰੋੜਾਂ ਬੰਦੇ ਦੇਖਦੇ ਹੋਣਗੇ ਪੜੋ ਟੈਸਟ ਕਲੀਅਰ ਕਰੋ ਵੱਧ ਤੋਂ ਵੱਧ ਨੰਬਰ ਲਓ ਮੈਰਿਟ 'ਚ ਆ ਕੇ ਕਿੱਥੇ ਜਾਣ ਦੀ ਲੋੜ ਨਹੀਂ ਤੁਹਾਡੇ ਘਰੇ ਚਿੱਠੀ ਆਊਗੀ ਸਰਕਾਰ ਦੀ ਕਿ ਆ ਜਾ ਭਾਈ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ ਜਾ ਤੇਰੀ ਨੌਕਰੀ ਪੱਕੀ ਹੋ ਗਈ। ਹਜ਼ਾਰਾਂ ਐਸੇ ਮੁੰਡੇ ਕੁੜੀਆਂ ਮੈਨੂੰ ਮਿਲੇ ਨੇ ਜਿਨ੍ਹਾਂ ਨੇ ਵਿਦੇਸ਼ ਜਾਣ ਦੇ ਪ੍ਰੋਗਰਾਮ ਕੈਨਸਲ ਕਰਤੇ ਕਿ ਨਹੀਂ ਹੁਣ ਨਹੀਂ ਜਾਂਦੇ ਜੀ ਅਸੀਂ ਸਾਨੂੰ ਇੱਥੇ ਨੌਕਰੀ ਮਿਲਦੀ। ਕਈਆਂ ਨੂੰ 1 ਸਾਲ ਜਦੋਂ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਉਹਨਾਂ ਨੇ ਪੜ ਕੇ ਅਗਲਾ ਟੈਸਟ ਦਿੱਤਾ ਅਗਲਾ ਟੈਸਟ ਵੱਡੀ ਨੌਕਰੀ ਦਾ ਉਹ ਪਹਿਲੀ ਛੱਡਤੀ ਵੀ ਇਹਨੂੰ ਕਿਸੇ ਹੋਰ ਨੂੰ ਮਿਲ ਚੁਗੀ। ਮੈਂ ਪਰਿਵਾਰੀ ਬਣੀ ਆ। ਪਰਿਵਾਰੀ ਵਾਲੇ ਚ ਪੜ ਕੇ ਡੀਐਸਪੀ ਦਾ ਦੇਤਾ ਟੈਸਟ ਡੀਐਸਪੀ ਬਣ ਗਿਆ ਪਰਿਵਾਰੀ ਛੱਡਤਾ ਕਿਤੇ ਤਾਂ 1 ਸਾਲ ਚ 3-3 1 ਸਾਲ ਚ 3-3 ਮੌਕੇ ਮਿਲ ਰਹੇ ਨੇ ਕਿਤੇ 70 ਸਾਲ ਚ ਇੱਕ ਵੀ ਨਹੀਂ ਮਿਲਿਆ 70 ਸਾਲ ਚ ਇੱਕ ਮੌਕਾ ਦਿੱਤਾ ਇਹਨਾਂ ਨੇ ਆਬ ਦਿੱਤੀਆਂ ਪੁੱਤ ਲਾਉਣੇ ਨਹੀਂ ਹੁੰਦੇ ਇਹਨਾਂ ਨੇ ਤੁਸੀਂ ਕਿਤੇ ਸੁਣਿਆ ਵੀ ਲੀਡਰ ਦਾ ਮੁੰਡਾ ਸਰਕਾਰੀ ਨੌਕਰੀ ਕਰਦਾ ਨਹੀਂ ਕਰਦਾ ਇਹ ਤਾਂ ਚੀਰਮੈਨ ਹੀ ਬਣਦੇ ਆ ਸਿੱਧੇ ਇਹ ਤਾਂ ਸਿਰਫ ਮੰਤਰੀ ਉਹ ਬਣਦੇ ਆ ਇਹ ਤਾਂ ਸਿੱਧੇ ਡਿਪਟੀ ਮੁੱਖ ਮੰਤਰੀ ਉਹ ਬਣਦੇ ਆ ੱੱਕੇ ਖਾਨ ਨੂੰ ਤਾਂ ਪਰਖੇ ਹੋਇਆ ਬਸ ਸੋ ਇਹਨਾਂ ਨੂੰ ਕੀ ਪਤਾ ਨੌਕਰੀ ਦਾ ਨੌਕਰੀ ਦਾ ਹੱਲ ਨੌਕਰੀ ਦਾ ਸਰਕਾਰੀ ਨੌਕਰੀ ਮਿਲਣ ਦਾ ਪ੍ਰਭਾਵ ਕੀ ਪੈਂਦਾ ਪੀੜੀ ਬਦਲ ਜਾਂਦੀ ਹੈ ਪੀੜੀ ਕਿੰਨਾ ਫਰਕ ਪੈ ਜਾਂਦਾ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਜਾ ਕੇ ਸੱਜ ਧੀਆ ਪਹਿਣਾ ਬਹੁਤ ਨੰਬਰ ਲੈ ਕੇ ਆ ਰਹੀਆਂ ਨੇ ਕੁੜੀਆਂ ਸਾਡੀਆਂ ਮੁੰਡੇ ਬਹੁਤ ਨੰਬਰ ਲੈ ਕੇ ਆ ਰਹੇ ਨੇ ਔਰ ਬਹੁ ਨੰਬਰ ਲੈ ਕੇ ਆ ਰਹੇ ਨੇ ਤਾਂ ਅਸੀਂ ਉਹਨਾਂ ਨੂੰ ਫਿਰ ਉਸ ਹਿਸਾਬ ਤੇ ਨੌਕਰੀ ਦੇਣਾ 43000 ਤੋਂ ਵੱਧ ਨੌਕਰੀਆਂ ਦੇਤੀਆਂ ਹੁਣ ਯੂਪੀਐਸਸੀ ਦੇ 8 ਸੈਂਟਰ ਖੋਲਣ ਲੱਗੇ ਆਂ ਪੜ੍ਹਾਈ ਦਾ ਥੋੜਾ ਜਨਾ ਉਹ ਕਰਦਿਆਂ ਚੇਂਜ ਆਪਾਂ ਪਲੱਸ 2 ਤੱਕ ਹੀ ਪੜ੍ਹਨਾ ਬਸ ਲੱਗ ਗਏ ਪਲੱਸ 2 ਤੋਂ ਬਾਅਦ ਕਹਿੰਦੇ ਹਾਈਲਾਈਟਸ ਕਰਕੇ ਚਲੋ ਵੀ ਚਲੀਏ ਸੱਤ ਬੈਂਡ ਆ ਗਏ 75 ਬੈਂਡ ਆਏ ਚਲੋ ਮੁਲਕ ਛੱਡ ਕੇ ਚਲੀਏ ਚਲੋ ਵੀ ਕੈਨੇਡਾ ਚਲੀਏ ਨਿਊਜ਼ੀਲੈਂਡ ਆਸਟ੍ਰੇਲੀਆ ਚਲੀਏ ਇਹ ਬਦਲ ਦੇਣਾ ਸੀ यूपीएससी ਦਾ ਸੈਂਟਰ ਖੋਲ ਰਹੇ ਆ 8 ਤੁਹਾਡੇ ਵੀ ਇੱਥੇ ਹੋਊਗਾ ਕਿਤੇ ਚੁੰਲੇ ਕਈ ਸੈਂਟਰ ਚੁੰਲੇ ਸ਼ਾਨਦਾਰ ਬਿਲਡਿੰਗ ਹੋਊਗੀ ਰਹਿਣ ਦਾ ਪ੍ਰਬੰਧ ਹੋਊਗਾ ਹੋਸਟਲ ਹੋਊਗਾ ਉੱਥੇ ਪੜੋ ਪੜ ਕੇ ਕੋਚਿੰਗ ਲਓ ਯੂਪੀਐਸਸੀ ਦੀ ਕੋਚਿੰਗ ਲਓ ਡੀਸੀ ਬਣ ਕੇ ਨਿਕਲੋ ਐਸਐਸਪੀ ਬਣ ਕੇ ਨਿਕਲੋ ਵੱਡੇ ਵੱਡੇ ਅਫਸਰ ਬਣ ਕੇ ਨਿਕਲੋ ਵੱਡੀ ਪੜਾਈ ਕਰੋ ਜਿਹੜਾ ਜਹਾਜ਼ ਹੈ ਉਹਦੇ ਇੰਜਣਾਂ ਚ ਬਹੁਤ ਤਾਕਤ ਹੁੰਦੀ ਹੈ 350 ਸਵਾਰੀਆਂ ਉਹਨਾਂ ਦਾ ਸਮਾਨ ਆਪਦਾ ਭਾਰ ਸਵਾ ਲੱਖ ਲੀਟਰ ਤੇਲ ਲੈ ਕੇ ਉੱਡ ਜਾਂਦਾ ਹੈ ਪਰ ਜਦੋਂ ਉਹ ਜਹਾਜ਼ ਰਨਵੇ ਤੇ ਲੱਗਿਆ ਖੜਾ ਹੁੰਦਾ ਜਦੋਂ ਉਤੇ 에어ਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਨਾ ਉਦੋਂ ਉਹਦੀ ਤਾਕਤ ਜ਼ੀਰੋ ਹੁੰਦੀ ਹੈ ਜੀ ਕਿਉਂਕਿ ਜਹਾਜ਼ ਦੇ ਬੈਗ ਗੇਰ ਨਹੀਂ ਹੁੰਦਾ ਬੈਗ ਜਹਾਜ਼ ਜਾ ਨਹੀਂ ਸਕਦਾ ਘੇਰ ਨਹੀਂ ਹੈਗਾ ਅੱਗੇ ਬਿਲਡਿੰਗ ਹੈ ਗੇਟ ਤੇ ਲੱਗਿਆ ਖੜਾ ਹੈ ਖਤਮ ਫਿਰ ਕਿਛੜਾ ਜਿਹਾ ਟਰੈਕਟਰ ਆਉਂਦਾ ਹੈ ਟਰੈਕਟਰ ਵਰਗਾ ਹੀ ਹੁੰਦਾ ਉਹ ਉਹ ਨਾ ਪਿੱਛੇ ਨੂੰ ਕਰਕੇ ਉਹਨੂੰ ਏ ਐ ਸਿੱਧਾ ਕਰ ਦਿੰਦਾ ਉਹਨੂੰ ਜਹਾਜ਼ ਨੂੰ ਰਨ ਵੀ ਨਜ਼ਰ ਆ ਜਾਂਦਾ ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ ਤੇਰਾ ਕੰਮ ਇੰਨਾ ਹੀ ਸੀ ਹੁਣ ਤੂੰ ਭਰਾ ਹੋ ਜਾ ਹੁਣ ਮੇਰਾ ਕੰਮ ਹੈ ਉਹ ਜਹਾਜ਼ ਉੱਡਦਾ ਹੈ ਉਹ ਉਹਨਾਂ ਇੰਜਣਾਂ ਤੇ ਡਿਪੈਂਡ ਕਰਦਾ ਹੈ ਉਹ ਦਿੱਲੀ ਤੋਂ ਉੱਡ ਕੇ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ 14 ਘੰਟਿਆਂ ਬਾਅਦ ਸਾਨ ਫਰਾਂਸਿਸਕੋ ਉਤਰਦਾ ਹੈ ਇਹ ਤਾਂ ਉਹਦੇ ਇੰਜੀਨੀਅਰ ਦੇ ਡਿਪੈਂਡ ਕਰਦਾ ਹੈ ਪਰ ਸਭ ਤੋਂ ਜਿਹੜੀ ਵੱਡਾ ਰੋਲ ਨਿਭਾਇਆ ਇਹਦੇ ਵਿੱਚ ਉਹ ਸੀ ਉਸ ਟਰੈਕਟਰ ਦਾ ਜਿਉ ਨਾ ਹੁੰਦਾ ਉਹ ਸਿੱਧਾ ਨਹੀਂ ਹੋ ਸਕਦਾ ਸੀ ਫਿਰ ਤਾਕਤ ਜ਼ੀਰੋ ਸੀ ਸੋ ਮੇਰੇ ਪਿਆਰੇ ਪੰਜਾਬੀਓ ਬਤੌਰ ਮੁੱਖ ਮੰਤਰੀ ਤੁਹਾਡੇ ਬਤੌਰ ਤੁਹਾਡਾ ਛੋਟਾ ਵੱਡਾ ਭਾਈ ਤੁਹਾਡਾ ਪੁੱਤ ਭਤੀਜਾ ਬੇਟਾ ਹੋਣ ਦੇ ਨਾਤੇ ਮੈਂ ਉਹ ਟਰੈਕਟਰ ਵਾਲਾ ਰੋਲ ਅਦਾ ਕਰਨਾ ਚਾਹੁੰਦਾ ਯੂਥ ਦੇ ਵਿੱਚ ਪਾਵਰ ਬਹੁਤ ਹੈ ਯੂਥ ਕੋਲੇ ਮੈਨੂੰ ਮੈਨੂੰ ਕੋਈ ਸ਼ੱਕ ਨਹੀਂ ਬਹੁਤ ਟੈਲੈਂਟਡ ਯੂਥ ਹੈ ਸਾਡੇ ਕੋਲੇ ਨੌਜਵਾਨ ਮੁੰਡੇ ਕੁੜੀਆਂ ਬਹੁਤ ਜ਼ਿਆਦਾ ਜਿਹੜੇ ਨੇ ਇੰਟੈਲੀਜੈਂਟ ਨੇ ਪਰ ਗੇਟਾਂ ਤੇ ਲੱਗੇ ਖੜੇ ਨੇ ਕੋਈ ਕੋਈ ਟੀਚਰ ਜਾਂ ਕੋਈ ਲੀਡਰ ਬਣ ਕੇ ਕੋਈ ਉਹਨਾਂ ਸਿੱਧਾ ਕਰ ਦੇ ਉਹਨਾਂ ਨੂੰ ਉੱਡ ਜਾਣਗੇ ਸੋ ਮੈਂ ਉਹ اپنی ٹیم ਨੂੰ ਵੀ ਕਹਿਣਾ ਰਹਿਣਾ ਕਿ ਉਹ ਟਰੈਕਟਰ ਵਾਲਾ ਰੋਲ ਆਪਾਂ ਆਦਾ ਕਰੀਏ ਰਨਵੇ ਨੇ ਉਹਨੂੰ ਮੌਕਾ ਦੇ ਦੇਣਾ ਇੰਜਣਾ ਨਾ ਉਹਨੇ ਉੱਠ ਜਾਣਾ ਤਾਂ ਫਿਰ ਕੋਈ ਮੇਰੇ ਖਿਆਲ ਚ ਮੰਜ਼ਲ ਨਹੀਂ ਹੈ ਜੀ ਹੋਊਗੀ ਜਿਹੜੀ ਸਰ ਨਾ ਕੀਤੀ ਜਾ ਸਕੇ ਕਿਉਂਕਿ ਪੜਦਾ ਬਹੁਤ ਆ ਮੈਂ ਬਹੁਤ ਕੁਝ ਪਤਾ ਲੱਗ ਗਿਆ ਅੰਦਰ ਜ਼ਿੰਦਗੀ ਭਰੇ ਸਾਢੇ 17 ਸਾਲ ਨਾ ਕਰੋ ਨਿਕਲ ਗਏ ਸੀ ਜੋ ਤੁਸੀਂ ਮੈਨੂੰ ਭਗਵੰਤ ਮਾਨ ਬਣਾਤਾ ਸੀ ਸਾਢੇ 17 ਸਾਲ ਦੀ ਉਮਰ ਚ ਹੁਣ ਨਾ ਕੋਈ ਫੋਟੋ ਖਿਚਾਉਣ ਦਾ ਚਾਹ ਹੈ। ਨਾ ਕੋਈ ਇਹ ਚਾਹ ਹੈ ਵੀ ਮੈਂ ਟੀਵੀ ਤੇ ਆਵਾਂ। ਟੀਵੀ ਤੇ ਆਉਣ ਵਾਲਾ ਜੋ ਫੋਟੋਆਂ ਛਪਾਉਣ ਵਾਲਾ ਉਹ ਤਾਂ ਚਾਹ ਨਵੇੜੀ ਬੈਠਿਆ ਹੀ। ਹੁਣ ਤਾਂ ਇੱਕੋ ਹੀ ਚਾਹ ਹੈ ਕਿ ਪੰਜਾਬੀਆਂ ਦੇ ਕੰਮ ਕਿਵੇਂ ਆ ਜੀਏ। ਕਿਵੇਂ ਆਪਣੇ ਕਿਸੇ ਸਾਈਨ ਕਰਨ ਨਾਲ ਕੇ ਘਰ ਦਾ ਚੁੱਲ੍ਹਾ ਬਲਦਾ ਹੋਵੇ। ਕਿਵੇਂ ਆਪਾਂ ਪੰਜਾਬ ਨੂੰ ਅੱਗੇ ਉੱਪਰ ਲੈ ਕੇ ਜਾ ਸਕਦੇ ਆ। ਕਿਵੇਂ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਜਦੋਂ ਪੰਜਾਬ ਦੁਆਰੇ ਲਈ ਤੇ ਚੜਿਆ ਉਦੋਂ ਕੌਣ ਕੌਣ ਅਫਸਰ ਸੀ ਕੌਣ ਕੌਣ ਐਮਐਲਏ ਸੀ ਕੌਣ ਕੌਣ ਮੰਤਰੀ ਸੀ ਕੌਣ ਕੌਣ ਕਿ ਜਿਹੜੇ ਟੀਚਰ ਸੀ ਕੌਣ ਕੌਣ ਪ੍ਰਿੰਸੀਪਲ ਸੀ ਉਹ ਤੁਹਾਡੇ ਸਾਰਿਆਂ ਦਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਇਹ ਗੱਲ ਮੇਰੀ ਨੋਟ ਕਰ ਲਿਓ ਸੋ ਮੇਰਾ ਇੱਕੋ ਹੀ ਮਕਸਦ ਹੈ ਕਿ ਮੇਰੇ ਹੱਥੋਂ ਕੋਈ ਆ ਜਾ ਫੈਸਲਾ ਨਾ ਹੋਵੇ ਜਿਹੜਾ ਲੋਕ ਵਿਰੋਧੀ ਹੋਵੇ ਵਿਰੋਧੀ ਪਾਰਟੀਆਂ ਨੇ ਤਾਂ ਕੁਝ ਵੀ ਬੋਲ ਦੋ ਨਾ ਉਹਨਾਂ ਕਹਿਣੀ ਕਹਿਣਾ ਹੈ ਉਹਨਾਂ ਨੇ ਤਾਂ ਨੁਕਸ ਕੱਢਣੀ ਕੱਢਣੇ ਨੇ। ਉਹਦਾ ਕੰਮ ਹੀ ਇਹ ਹੈ ਉਹਨਾਂ ਦਾ। ਇੱਕ ਬੰਦਾ ਸੀਗਾ ਬੜੇ ਨੁਕਸ ਕੱਢਦਾ ਸੀ ਉਹ। ਜਿਹੜੀ ਗੱਲ ਦੇਖ ਲਓ ਉਹ ਜਿ Nੁਕਸ ਕੱਢ ਦਿੰਦਾ ਸੀ। 네ਗਟਿਵ ਬੰਦਾ ਸੀ। ਕਦੇ ਖੁਸ਼ ਨਹੀਂ ਹੋਇਆ। ਹਰ ਇੱਕ ਚੀਜ਼ ਵਿੱਚ ਕਮੀ ਕੱਢ ਦੇਣੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਸੀ ਯਾਰ ਹਰ ਇੱਕ ਚੀਜ਼ ਵਿੱਚ ਕਮੀ ਕੱਢ ਦਿੰਦਾ। ਇੱਕ ਦਿਨ ਕੀ ਹੋਇਆ ਉਹਦੇ ਦੋਸਤਾਂ ਮਿੱਤਰਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਸਕਦਾ ਸੀ। ਪਾਣੀ ਦੇ ਉੱਤੇ ਤੁਰ ਸਕਦਾ ਸੀ ਕੁੱਤਾ। ਉਹਨਾਂ ਨੇ ਆਪਚ ਪ੍ਰੋਗਰਾਮ ਬਣਾ ਲਿਆ ਕਹਿੰਦੇ ਉਹਨੂੰ ਬੁਲਾਈਏ ਇੱਥੇ ਜਦੋਂ ਉਹਦੇ ਮੂਰੇ ਪਾਣੀ ਦੇ ਉੱਤੇ ਤੁਰਿਆ ਇਹਦੇ ਚੋਂ ਨਹੀਂ ਉਹ ਨੁਕਸ ਘੱਟ ਸਕਦਾ ਇਹ ਚ ਕੀ ਕਮੀ ਕੱਢੂਗਾ ਵੀ ਇਹ ਚ ਤਾਂ ਉਹਨੂੰ ਤਾੜੀਆਂ ਮਾਰਨੀਆਂ ਪੈਣਗੀਆਂ ਵੀ ਕਮਾਲ ਹੈ ਬੁਲਾ ਲਿਆ ਜੀ ਉਹਨੂੰ ਟੋਬੇ ਦੇ ਇਧਰਲੇ ਪਾਸੇ ਛੱਪੜ ਦੇ ਇਧਰਲੇ ਪਾਸੇ ਕੁੱਤਾ ਛੱਡਿਆ ਕੁੱਤਾ ਤੁਰ ਕੇ ਪਾਣੀ ਦੇ ਉੱਤੇ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ ਯਾਰ ਦੋਸਤ ਕਹਿੰਦੇ ਵਾਹ ਵਾਹ ਹੁਣ ਦੱਸ ਬਈ ਕੀ ਕਹਿਣਾ ਚਾਹੇਗਾ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਫੇਰ ਘੜਤਾ ਨੁਕਸ ਯਾਰ ਦੱਸੋ ਕੀ ਕਰੀਏ ਇਹਨੇ ਵਿਰੋਧੀ ਪਾਰਟੀਆਂ ਵਾਲੇ ਆਪਣੇ ਵਾਲੇ ਕੁਝ ਕਰ ਦੋ ਮਰਜੀ ਉਹ ਚ ਕੁਝ ਨੁਕਸ ਕਰ ਦੇਣਾ ਬਸ ਐ ਕਿਉਂ ਨਹੀਂ ਕੀਤਾ ਫਿਰ ਆ ਤਾਂ ਕਰਦਾ ਚਲ ਠੀਕ ਆ ਐ ਕਿਉਂ ਨਹੀਂ ਕੀਤਾ ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ 829ਵਾਂ ਲਾ ਕਲੀਨਿਕ ਬਣ ਗਿਆ ਜਿੱਥੇ ਡੇਢ ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ ਕਦੇ ਦੱਸਿਆ ਕਦੇ ਨੇ ਨਹੀਂ ਦੱਸਿਆ ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ ਥਰਮਲ ਪਲਾਂਟ ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ ਉਹ ਖਰੀਦ ਲਿਆ ਕਹਿੰਦਾ ਸੇ ਤੁਹਾਨੂੰ ਕਿਸੇ ਨੇ ਸਗੋਂ ਉਹਦੀ ਖਰੀਦ ਚ ਕੱਢ ਜਾਂਦੇ ਨਾ ਨਾ ਤਾਂ ਐਵੇਂ ਪੂਹੀ ਖਰੀਦ ਲਿਆ ਹੈ ਨਹੀਂ ਕੁਛ ਇਹ ਚ ਉਹ ਭਾਈ 540 ਮੈਗਾਵਾਟ ਦਾ ਚੱਲਦਾ ਥਰਮਲ ਪਲਾਂਟ ਹੈ 2 ਕਰੋੜ ਰੁਪਏ ਪਰ ਮੈਗਾਵਾਟ ਦੀ ਕੀਮਤ ਤੇ ਖਰੀਦਿਆ ਸਰਕਾਰੀ ਅਦਾਰੇ ਹੁੰਦੇ ਨੇ ਐ ਕੋਈ ਛਿੱਦਾ ਨਹੀਂ ਹੁੰਦਾ ਕਿ ਮੱਝ ਵੇਚ ਬੇਜਤੀ ਸੰਗਲ ਫੜਾਦਾ ਤੇ ਐ ਟਰਮਲ ਪਲੈਂਟ ਆ ਗਿਆ ਨੋ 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 ਇੱਕ ਬਕਾਇਦਾ ਤੌਰ ਤੇ ਏਜੰਸੀ ਹੈ ਸੈਂਟਰ ਸਰਕਾਰ ਦੀ ਉੱਥੇ ਸੌਦੇ ਹੁੰਦੇ ਉੱਥੇ ਬਿਡ ਹੁੰਦੀ ਹੈ ਉੱਥੇ ਫਿਰ ਜਾ ਕੇ ਕਿਤੇ ਉਹਦਾ ਜਿਹੜਾ ਸਾਰਾ ਫਾਈਨਲਾਈਜ਼ ਹੁੰਦਾ ਹੈ ਬੈਂਕਾਂ ਦੀਆਂ ਗਰੰਟੀਆਂ ਹੁੰਦੀਆਂ ਨੇ ਸਭ ਕੁਝ ਫਿਰ ਕਿਤੇ ਖਰੀਦੇ ਜਾਂਦਾ ਹੈ 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ 1080 ਕਰੋੜ ਦਾ ਖਰੀਦਿਆ ਜੇ ਅੱਜ ਬਣਾਉਣਾ ਹੋਵੇ 540 ਮੈਗਾਵਾਟ ਦਾ ਪਹਿਲੀ ਗੱਲ ਤਾਂ 4 ਸਾਲ ਬਣਨ ਨੂੰ ਲੱਗਣਗੇ ਨੰਬਰ 2 ਤੇ ਜੋ ਤੱਕ ਬਣੂਗਾ ਤਾਂ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਇਆ ਪਰ ਮੈਗਾਵਾਟ ਜਨਿਕੇ ਜੇ 540 ਵਾਲਾ ਖਰੀਦਣਾ ਹੈ 5000 ਕਰੋੜ ਦਾ ਸੌਦਾ ਆਪਾਂ ਨੇ 1000 ਕਰੋੜ ਚ 1100 ਕਰੋੜ ਚ ਲੈ ਲਿਆ ਹੋਰ ਇਹ ਦੂਬਾਤ ਕੀ ਇਸ ਦਾ ਸਸਤਾ ਸੌਦਾ ਹੋ ਜਾਵੇ ਕਦੇ ਇਹਨਾਂ ਨੇ ਦੱਸਿਆ ਵੀ 400 ਕਿਲਾ ਉਹਦੇ ਨਾਲ ਆਪਾਂ ਨੂੰ ਫ੍ਰੀ ਵੀ ਆ ਗਿਆ 400 ਏਕੜ ਜ਼ਮੀਨ ਆ ਗਈ ਉੱਥੇ ਪਾ ਸੋਲਰ ਲਾਵਾਂਗੇ ਹੁਣ ਕਦੇ ਦੱਸਿਆ ਨਾ ਨੂੰ ਕੋ ਨੁਕਸ ਕੱਢਣੇ ਪਵਾਂ ਤਵਾਂ ਤੜਕੀ ਉੱਠ ਜਾ ਕਈ ਤਾਂ ਤੜਕੇ ਉੱਠਣਸਾਰ ਆਇ ਇੱਕ ਇੱਕਾ ਖੱਦੀ ਖੁੱਲੀ ਹੁੰਦੀ ਹੈ ਕਾਹੇ ਖੁੱਲੀ ਨਹੀਂ ਹੁੰਦੀ ਪਹਿਲੀ ਕਾਹੇ ਪਵਾਂ ਤਵਾਂ ਦੇ ਪਰੋਤ ਪਾ ਦੋ ਕੁਛ ਪਾ ਦੋ ਯਾਰ ਪਾ ਬਸ ਆ ਪੰਗੇ ਨਾ ਮੈਨੂੰ ਕੀ ਪ੍ਰੋਬਲਮ ਹੈ ਕਰੀ ਜਾਂ ਨ ਮੋਕਸੋ ਕੰਮ ਲੱਗੇ ਹੋਏ ਨੇ ਮੈਂ ਆਪਣਾ ਕੰਮ ਕਰੀ ਜਾਂਦਾ ਉਹ ਆਪਦਾ ਕਰੀ ਜਾਂਦੇ ਸੂਏ ਉਹਨਾਂ ਦੇ ਪਿੱਛੇ ਲੱਗਣਾ ਆਪਾਂ ਦੇਖਣਾ ਵੀ ਆਪਾਂ ਤਰੱਕੀ ਕਿਵੇਂ ਕਰ ਰਹੇ ਹਾਂ ਆਪਣੇ ਬੱਚੇ ਤਰੱਕੀ ਕਰ ਰਹੇ ਨੇ ਸਕੂਲ ਬਣ ਕੇ ਸਕੂਲ ਆਫ ਫੈਮਿਨਸ ਬਣ ਗਏ ਬਿਜਲੀ ਦੇ ਬਿੱਲ 90% ਕਰ ਨੂੰ ਬਿਜਲੀ ਦੇ ਬਿੱਲ ਜ਼ੀਰੋ ਆਉਂਦਾ ਜੀ ਫੁੱਡੇ ਚੋ ਵੀ ਬੋਸ ਕਰਦਾ ਆਉਂਦਾ ਹੋਣਾ ਜ਼ੀਰੋ ਆਊਗਾ ਜੇ ਬਿਜਲੀ ਹੈਗੀ ਸਾਡੇ ਕੋਲੇ ਮੈਂ ਕੋਈ ਮੈਂ ਕਿਹੜਾ ਕੋ ਪੱਲਿਓ ਦੇ ਰਿਆਂ ਜੀ ਪੈਸੇ ਜੇ ਅੱਛਾ ਫਿਰ ਬਿਜਲੀ ਦਾ ਬਿੱਲ ਬਚ ਗਿਆ 2000 3000 4000 ਬਿਜਲੀ ਦੇ ਬਿੱਲ ਪਹਿਲਾਂ ਆਉਂਦਾ ਹੀ ਹੋਣਾ 3-4000 ਬਿਜਲੀ ਦਾ ਬਿੱਲ ਬਚ ਗਿਆ ਉਹੀ ਕਵੀਲ ਦਰਜ ਕਿਤੇ ਹੋਰ ਲੱਗ ਗਿਆ ਡਾਕਟਰ ਦੀ ਦਵਾਈ ਬਚ ਗਈ ਉਹੀ ਕਬੀਲਦੜ ਵਿੱਚ ਕਿਤੇ ਹੋਰ ਲੱਗ ਗਈ ਐਸੀ ਤਰੀਕਾ ਹੁੰਦਾ ਸਾਰਿਆਂ ਦਾ ਹੁੰਦਾ ਹੋਣਾ ਚਾਹੀਦਾ ਮੈਂ ਕਹਿੰਦਾ ਸੋ ਇੰਨਾ ਤੇ ਨਾ ਯਕੀਨ ਕਰਿਓ ਇਹ ਤਾਂ ਨੁਕਸ ਕੱਢਣੇ ਕੱਢਣਾ ਹੈ ਇਹਨਾਂ ਨੇ ਬਸ ਇਹਨਾਂ ਨੂੰ ਦੁੱਖ ਹੀ ਇਸੇ ਗੱਲ ਦੀ ਹੈ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਮੰਤਰੀ ਤੇ ਮੁੱਖ ਮੰਤਰੀ ਕਿਉਂ ਬਣ ਗਏ ਬਸ ਹੋਰ ਕੋਈ ਦੁੱਖ ਨਹੀਂ ਹੈ ਇਹਨਾਂ ਨੂੰ ਇਤਨੇ ਆਪਦੇ ਮੁੰਡੇ ਬਿਠਾਉਣੇ ਸੀ ਤੇ ਆਪ ਬਹਿਣਾ ਸੀ ਉਹ ਵਾਰੀ ਕੱਟੀ ਗਈ ਜਿਹੜੀ ਵਾਰੀ ਕੱਟੀ ਗਈ ਨਾ ਉਹ ਦੁੱਖ ਦਿੰਦੀ ਹੈ ਬਸ ਆਹੀ ਪੰਗਾ ਇੱਕ ਰਾਜਾ ਸੀ ਉਹਨੇ ਆਪਣੇ ਵਜ਼ੀਰ ਬੁਲਾਏ ਕਹਿੰਦਾ ਯਾਰ ਮੈਂ ਫੇਮਸ ਕਿਵੇਂ ਹੋ ਸਕਦਾ ਮਸ਼ਹੂਰ ਕਿਵੇਂ ਹੋ ਸਕਦਾ ਮੈਂ ਲੋਕਾਂ ਚ ਮੇਰੀ ਬੱਲੇ ਬੱਲੇ ਕਿਵੇਂ ਹੋ ਸਕਦੀ ਹੈ ਵਜ਼ੀਰ ਕਹਿੰਦਾ ਜੀ ਖਜ਼ਾਨੇ ਦਾ ਮੂੰਹ ਖੋਲ ਦਿਓ ਲੋਕਾਂ ਵੱਲੋਂ ਲੋਕ ਖੁਸ਼ ਹੋ ਜਾਣਗੇ ਬੱਲੇ ਬੱਲੇ ਹੋ ਜੂਗੀ ਉਹਨੇ ਖਜ਼ਾਨੇ ਦਾ ਮੂੰਹ ਖੋਲਤਾ ਲੋਕ ਆ ਗਏ ਲਾਈਨ ਲਾ ਕੇ ਲੋਕ ਕਿਸੇ ਨੂੰ ਮੋਹਰੇ ਮਿਲ ਰਹੀਆਂ ਨੇ ਕਿਸੇ ਨੂੰ ਸੋਨਾ ਮਿਲ ਰਿਹਾ ਇੱਕ ਫਕੀਰ ਬੰਦਾ ਵਿੱਚ ਆ ਗਿਆ ਫਕੀਰ ਉਹਦੀ ਜਦੋਂ ਵਾਰੀ ਆਈ ਤਾਂ ਉਹਨੇ ਦੇਖਿਆ ਵੀ ਇੱਕ ਬੰਦਾ ਬੈਠਾ ਸੀ ਖੱਬੇ ਪਾਸੇ ਉਹ ਕਹਿੰਦਾ ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ ਜ਼ਖਮੀ ਹੈ ਤਾਂ ਪੱਟੀ ਕਰ ਰੱਖੀ ਹੈ ਮੈਨੂੰ ਲੱਗ ਤੂੰ ਖੜ ਨਹੀਂ ਸਕਦਾ ਤੂੰ ਐਂ ਕਰ ਤੂੰ ਮੇਰੀ ਜਗ੍ਹਾ ਤੇ ਆ ਜਾ ਤੂੰ ਮੇਰੀ ਵਾਰੀ ਲੈ ਲੈ ਮੈਂ ਬਾਅਦ ਚ ਆ ਜਾऊंगा ਮੈਂ ਬਾਅਦ ਪਿੱਛੇ ਲੱਗ ਜਾਣਾ ਲਾਈਨ 'ਚ ਆਪਣੀ ਵਾਰੀ ਦੇਤੀ ਬਾਅਦ ਪਿੱਛੇ ਲਾਈਨ 'ਚ ਲੱਗ ਗਿਆ ਤੇ ਫੇਰ ਫੇਰ ਜਦੋਂ ਵਾਰੀ ਆਈ ਤੇ ਕਿੱਦਲੇ ਪਾਸੇ ਬੈਠਾ ਉਹ ਕਹਦਾ ਯਾਰ ਤੂੰ ਤਾਂ ਹੈਂਡੀਕੈਪਡ ਐ ਤ ਤੂੰ ਤਾਂ ਹਜੇ ਤਾਂ ਲੈਂਚ ਵੀ ਨਹੀਂ ਲੱਗਾ ਤੂੰ ਤਾਂ ਲੈ ਨਹੀਂ ਬਹੁਤ ਲੰਬੀ ਐ ਯਾਰ ਤੇ ਇਹ ਤਾਂ ਬਾਰੀ ਨਹੀਂ ਆਉਣੀ ਤੂੰ ਐ ਕਰ ਤੂੰ ਆ ਜਾ ਮੇਰੇ ਵਾਲੇ ਖਾਂਦੇ ਆ ਜਾ ਮੈਂ ਬਾਅਦ ਚ ਆਇਆ ਆਪਣੀ ਬਾਰੀ ਫੇਰ ਦੇ ਕੇ ਫੇਰ ਪਿੱਛੇ ਲੱਗ ਗਿਆ ਜਦੋਂ 10 11 ਬਾਰੀ ਐਦਾਂ ਕੀਤਾ ਵੀ ਆਪਦੀ ਬਾਰੀ ਦੇ ਦਿਆ ਕਰੇ ਆ ਪਿੱਛੇ ਲੈਂਚ ਲੱਗ ਜਾ ਕਰੇ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਾ ਲਗੇ ਗੱਲ ਹੀ ਫਕੀਰ ਦੀ ਚੱਲੇ ਕਹਿੰਦੇ ਕੋ ਫਕੀਰ ਐ ਵੋਈ ਓਏ ਸਵੇਰ ਦਾ ਵਾਰੀ ਹੀ ਵੰਡੀ ਜਾਂਦਾ ਮਾਂ ਦਾ ਪੁੱਤ ਹੈ ਉਜਦੋਂ ਰਾਜੇ ਨੂੰ ਪਤਾ ਲੱਗਾ ਉਹਨੂੰ ਬੜਾ ਗੁੱਸਾ ਆਇਆ ਖਜ਼ਾਨਾ ਮੈਂ ਲਟਾ ਰਿਹਾ ਹਾਂ ਬੱਲੇ ਬੱਲੇ ਕਿਸੇ ਹੋਰ ਦੀ ਹੋਈ ਜਾਂਦੀ ਹੈ ਤਾਂ ਰਾਜਾ ਗਿਆ ਕਹਿੰਦਾ ਮੈਂ ਵੰਡੂ ਹੱਥ ਨਾਲ ਮੈਂ ਦੇਖਦਾ ਉਹਨੂੰ ਕੀ ਕਰਦਾ ਹੁਣ ਜਦੋਂ ਰਾਜਾ ਬੰਡਣ ਲੱਗਾ ਉਹਦੀ ਫੇਰ ਵਾਰੀ ਆ ਗਈ ਫਕੀਰ ਦੀ ਉਹਨੇ ਫੇਰ ਦੇਖਿਆ ਕਿਸੇ ਨੂੰ ਕਹਿੰਦਾ ਯਾਰ ਤੂੰ ਤਾਂ ਬਹੁਤ ਪਿੱਛੇ ਖੜਾ ਯਾਰ ਤੂੰ ਆਇਆ ਤੂੰ ਮੇਰੀ ਥਾਂ ਤੇ ਆਇਆ ਮੈਂ ਬਾਅਦ ਚ ਲੈਣ ਚ ਲੱਗ ਜਾਣਾ ਬਾਅਦ ਕਰਦੇ ਆ ਤਾਂ ਰਾਜਾ ਕਹਿੰਦਾ ਗੱਲ ਸੁਣ ਫਕੀਰਾ ਤੇਰੀ ਸ਼ਿਕਾਇਤ ਆਈ ਹੈ ਮੇਰੇ ਕੋਲੇ ਤੂੰ ਸਵੇਰ ਦਾ 12 15 ਵਾਰੀ ਇਦਾਂ ਕਰ ਚੁੱਕਿਆ ਆਪਦੀ ਵਾਰੀ ਜਦੋਂ ਤੇਰੀ ਆਉਂਦੀ ਹੈ ਤੂੰ ਕਿਸੇ ਹੋਰ ਨੂੰ ਵਾਰੀ ਦੇ ਕੇ ਆ ਪਿੱਛੇ ਲਾਈਨ ਚ ਲੱਗ ਜਾਣਾ ਫਿਰ ਫਿਰ ਜਦੋਂ ਤੇਰੀ ਵਾਰੀ ਆਉਂਦੀ ਹੈ ਫੇਰ ਵਾਰੀ ਆਪਦੀ ਦੇ ਕੇ ਕਿਸੇ ਲਾਈਨ ਚ ਲੱਗ ਜਾਣਾ ਇਹ ਗਲਤ ਹੈ ਉਹ ਫਕੀਰ ਕਹਿੰਦਾ ਰਾਜਾ ਸਾਹਿਬ ਇਹ ਕੀ ਗਲਤ ਹੈ ਆਪਾਂ ਦੋਨੇ ਇੱਕੋ ਹੀ ਕੰਮ ਕਰ ਰਹੇ ਆ ਕਹਿੰਦਾ ਉਹ ਕਹਿੰਦਾ ਮਤਲਬ ਕੀ ਕਹਿੰਦਾ ਜੋ ਤੇਰੇ ਕੋਲੇ ਵੰਡਣ ਨੂੰ ਤੂੰ ਵੰਡਿਆ ਨਾ ਜੋ ਮੇਰੇ ਕੋਲੇ ਵੰਡਣ ਨੂੰ ਮੈਂ ਵੰਡਿਆ ਨਾ ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀ ਹੈ ਦੇਖਾਂਗੇ ਕੌਣ ਪਹਿਲਾਂ ਮੁੱਕੂ ਕਹਿੰਦਾ ਤੇਰੇ ਕੋਲ ਖਜ਼ਾਨਾ ਮੇਰੇ ਕੋਲੇ ਵਾਰੀ ਐ ਜੋ ਤੇਰੇ ਕੋਲੇ ਤੂੰ ਵੰਡੀ ਜਾਣਾ ਤੇ ਮੇਰੇ ਕੋਲੇ ਮੈਂ ਵੰਡੀ ਜਾਣਾ ਦੇਖਾਂਗੇ ਕੌਣ ਪਹਿਲਾਂ ਮੁੱਕੂ ਵੀ ਖਜ਼ਾਨਾ ਤਾਂ ਮੁੱਕ ਹੀ ਜਾਉਣਾ ਇੱਕ ਰੈਕ ਦੇ ਦਿੰਦੇ ਵਾਰੀ ਥੋੜੀ ਮੁੱਕੂਗੀ ਉਹ ਵਾਰੀਆਂ ਦੇਈ ਜਾਉ ਦੇਈ ਜਾਉ ਵਾਰੀਆਂ ਇਹ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਇਹ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ ਗੁਰੂ ਸਾਹਿਬ ਸਰਬੰਸਦਾਨੀ ਇਨਾਂ ਨੇ ਆਪਣੀਆਂ ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਦੇ ਕੇ ਵਾਰੀਆਂ ਜਿਉਣ ਦੀਆਂ ਦੇ ਕੇ ਸਾਡਾ ਦੇਸ਼ ਯਾਦ ਕਰਾਇਆ ਸਾਡੀ ਕੌਮ ਕਰਾਈਆ ਉਹਨਾਂ ਨੇ ਵਾਰੀਆਂ ਦਿੱਤੀਆਂ ਆਪਣੀਆਂ ਭਗਤ ਸਿੰਘ ਕਹਿੰਦਾ 23 ਸਾਲ ਦੀ ਉਮਰ ਤੱਕ ਮੈਂ ਜਿਉਣਾ ਨਾ ਬਸ ਮੈਂ ਆਪਣੀ ਵਾਰੀ ਦੇਸ਼ ਦੇ ਲੇਖੇ ਲਾ ਲੈਣਾ ਮੈਂ ਫਾਂਸੀ ਚੜ ਜਾਣਾ ਪਰ ਮੇਰੇ ਲੋਕ ਜਿਉਣਗੇ ਤੇ ਅੱਜ ਲੋਕ ਵੀ ਜਿਉਂਦੇ ਆ ਤੇ ਭਗਤ ਸਿੰਘ ਵੀ 23 ਸਾਲ ਦਾ ਹੀ ਹੈ ਜੇ ਭਗਤ ਸਿੰਘ ਵੀ 23 ਦੇ ਰਹੂਗਾ ਆਉਣ ਵਾਲੀਆਂ ਪੀੜ੍ਹੀਆਂ 'ਚ ਭਗਤ ਸਿੰਘ ਨੌਜਵਾਨ ਹੀ ਰਹੂਗਾ ਹਮੇਸ਼ਾ ਸੋ ਕੋਈ ਕਿਸੇ ਮਹਾਨ ਬਣ ਲਈ ਵੱਡੇ ਵੱਡੇ ਜਿਹੜੇ ਤਿਆਗ ਕਰਨੇ ਪੈਂਦੇ ਆ ਸਾਡੇ ਸ਼ਹੀਦਾਂ ਨੇ ਸਾਡੇ ਗੁਰੂਆਂ ਨੇ ਤਿਆਗ ਕੀਤੇ ਹੋਏ ਆ ਤਿਆਗ ਭਗਤ ਸਿੰਘ ਨੂੰ ਕਿਸੇ ਨੇ ਪੁੱਛਿਆ ਵੀ ਕੀ ਕਹਿਣਾ ਚਾਹੇਗਾ ਆਜ਼ਾਦੀ ਬਾਰੇ ਉਹ ਕਹਿੰਦਾ ਆਜ਼ਾਦੀ ਤਾਂ ਆਊਗੀ ਆਜ਼ਾਦੀ ਆਉਣੀ ਹੀ ਆਉਣੀ ਆ ਇਸ ਗੱਲ 'ਚ ਕੋਈ ਸ਼ੱਕ ਨਹੀਂ ਕੋਈ ਮੈਨੂੰ ਸ਼ਿਕਵਾਨੀ ਸਿਰਫ ਮੈਨੂੰ ਚਿੰਤਾ ਇਸ ਗੱਲ ਦੀ ਹੈ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਬਿਲਕੁਲ ਸਹੀ ਚਿੰਤਾ ਸਾਬਤ ਹੋਈ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਚ ਗਿਆ ਆ ਖੜਿਆ ਹੁੰਦੀ ਅਜੇ ਹਜੇ ਵੀ ਸੀਵਰੇਜ ਠੀਕ ਨਹੀਂ ਹੋਏ ਹਜੇ ਛੱਪੜਾਂ ਦੇ ਪਾਣੀ ਠੀਕ ਨਹੀਂ ਹੋਏ ਹਾਜੀ ਉੱਥੇ ਹੀ ਖੜੇ ਆਂ ਸਟਰੀਟ ਲਾਈਟਾਂ ਤੇ ਕੂੜੇ ਦੇ ਢੇਰਾਂ ਤੇ ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ ਚੰਨ ਤੇ ਨਹਿਰ ਲੈ ਕੇ ਜਾਣ ਨੂੰ ਫਿਰਦੇ ਆ ਸਾਤ ਹੋ ਜੇ ਗੱਗਰ ਕਾਬੂ ਨਹੀਂ ਹੋਇਆ ਅਸੀਂ ਉੱਥੇ ਹੀ ਖੜੇ ਆਂ ਕਿਉਂਕਿ ਸਾਨੂੰ ਸਾਡੇ ਲੀਡਰਾਂ ਨੇ ਅੱਗੇ ਵਧਣ ਦਿੱਤੇ ਹੀ ਨਹੀਂ ਮੰਗ ਪੱਤਰਾਂ 'ਚ ਮਾਫੀਆਂ ਹੀ ਮਾਫੀਆਂ ਤੁਸੀਂ ਉਹ ਸੁਣੀਏ ਗੱਲ ਮੇਰੇ ਸ਼ਾਇਦ ਸੁਣੀ ਪਾਣੀ ਦੀ ਸ਼ਾਇਦ ਸੁਣੀ ਹੋਣੀ ਤੁਸੀਂ ਮੇਰੇ ਡੈਡੀ ਜਦੋਂ ਪੜਾਉਂਦੇ ਸੀ ਮੈਂ ਨਾਰ ਸੀ ਅਰਜੀ ਵਾਲੀ ਗੱਲ ਸੁਣੀ ਕਈਆਂ ਨੇ ਸੁਣੀ ਕਈ ਨਹੀਂ ਸੁਣੀ ਹੋਣੀ ਦੱਸ ਬਸ ਜਦੋਂ ਮੈਂ ਸਕੂਲ ਪੜ੍ਹਦਾ 7ਵੀਂ ਚ